ਜੋ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਲਾਈਨ ਦੇ ਨਾਲ ਜੋ ਕੁਛ ਰਾਤ ਹੋਇਆ, ਮੈਨੂੰ ਲੱਗਦਾ ਮਨੂ ਕਾਟ ਨੇ ਤੇ ਸਾਰਾ ਚਾਨਣਾ ਪਾਤਾ ਹੈ ਤੇ ਨਾ ਜਾਈਏ ਆਪਾਂ। ਦੂਜਾ ਜਿਹੜਾ 3-4 ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਸ਼ਿਫਟ ਕਿੱਦੇ ਕਰ ਰਹੇ ਹੋ, ਕੀ ਦਿੱਕਤ ਆ ਰਹੀ ਹੈ। ਇੱਕ ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਾਰਤ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ 58 ਦਿਨ ਹੋ ਗਏ ਨੇ ਪ੍ਰਧਾਨ ਜੀ ਨੂੰ ਉਸੇ ਟਰਾਲੀ ਦੇ ਵਿੱਚ, ਇੱਕ ਛੋਟੀ ਟਰਾਲੀ ਆ ਉਹ, ਜਿੰਨੇ ਵੀ ਮਿਲਣ ਵਾਲੇ ਜਾਂ ਕੋਈ ਅਫਸਰ ਸਾਹਿਬਾਨ ਜਿਨ੍ਹਾਂ ਨੇ ਵੀ ਹਾਲ ਚਾਲ ਪੁੱਛਣ ਦੇ ਉੱਥੇ ਆਇਆ, ਦਿੱਕਤਾਂ ਬਹੁਤ ਆਈਆਂ ਨੇ ਜਾਣ ਵਾਲਿਆਂ ਨੂੰ, ਆਉਣ ਵਾਲਿਆਂ ਨੂੰ, ਡੱਲੇਵਾਲ ਸਾਹਿਬ ਨੂੰ ਵੀ। ਇਹ ਸਾਡੀ ਸ਼ੁਰੂ ਤੋਂ ਹੀ ਸੀਗੀ ਵੀ ਜੇ ਠੀਕ ਹੋਣ ਡੱਲੇਵਾਲ ਸਾਹਿਬ ਮਾੜਾ ਜਿਹਾ ਤਾਂ ਬਾਹਰ ਕਿਤੇ ਚੰਗੀ ਹੋਰ ਟਰਾਲੀ ਸ਼ਿਫਟ ਕਰੀਏ। ਉਹ ਅਸੀਂ ਜਿਹੜਾ ਬਣਾਇਆ 2-3 ਦਿਨ ਦਾ, ਜਿਹੜਾ ਆਪਣੇ ਪਿੱਛੇ ਟਰਾਲੀ ਖੜੀ ਹੈ, ਇਹ 2-3 ਦਿਨ ਇਹ 'ਚ ਰਹਿਣਗੇ। ਇੱਧਰ ਜਿਹੜੀ ਸਾਹਮਣੇ ਟਰਾਲੀ ਬਣ ਰਹੀ ਹੈ, ਉਹਦੇ ਵਿੱਚ ਬਾਥਰੂਮ ਐਰਾ ਵਗੈਰਾ ਸਾਰਾ ਜਿਹੜਾ ਰਸੋਈ ਦਾ ਪ੍ਰਬੰਧ, ਉਹ ਟਰਾਲੀ ਵੱਡੀ ਹੈ, ਵੱਡੀ ਦੇ ਵਿੱਚ ਬੈਠ ਵੀ ਸਕਣਗੇ। ਜੇ ਪੰਜ ਸੱਤ ਬੰਦੇ ਕੋਈ ਮਿਲਣ ਵਾਲੇ ਹੈ ਪਰਿਵਾਰ ਸਮੇਤ, ਉਹਨਾਂ ਨੂੰ ਵੀ ਜਗ੍ਹਾ ਉਨੀ ਬਣਾਈ ਗਈ ਹੈ। ਉਹ 2-3 ਦਿਨਾਂ ਦੇ ਵਿੱਚ ਜਿਹੜੀ ਟਰਾਲੀ ਹੈ ਤਿਆਰ ਹੋ ਜੂ। ਤੇ ਇਹਦੇ ਨਾਲ ਜਿਹੜੇ ਕੱਲ ਸਾਡਾ ਜਿਹੜੇ ਮੋਰਚੇ ਚੱਲ ਰਹੇ ਆ, ਰਤਨਪੁਰਾ, ਰਾਜਸਥਾਨ, ਖਨੌਰੀ ਤੇ ਸ਼ੰਭੂ, ਜਿਹੜਾ ਕੱਲ ਪਾਣੀ ਦੇ ਮਸਲੇ ਨੂੰ ਲੈ ਕੇ ਰਾਜਸਥਾਨ ਦੇ ਵਿੱਚ ਲਾਠੀ ਚਾਰਜ ਹੋਇਆ, ਉਹਦੀ ਅਸੀਂ ਦੋਨੇ ਫੋਰਮ ਵੱਲੋਂ ਨਿਖੇਧੀ ਵੀ ਕਰਦੇ ਹਾਂ ਤੇ ਕੱਲ ਦਾ ਉਹ ਕਿਸਾਨਾਂ ਵੱਲੋਂ ਇਕੱਠ ਵੀ ਰੱਖਿਆ ਗਿਆ ਜਿਹੜਾ ਸਾਡਾ ਮੋਰਚਾ ਚੱਲਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੂਰਾ ਅਸੀਂ ਜਿਵੇਂ 100 ਦਿਨ ਤੇ ਇਕੱਠ ਕੀਤਾ, 200 ਦਿਨ ਤੇ ਇਕੱਠ ਕੀਤਾ ਹੈ, 13 ਫਰਵਰੀ ਨੂੰ ਪੂਰਾ ਮੋਰਚੇ ਨੂੰ ਸਾਲ ਹੋ ਜਾਣਾ। ਸਾਡੇ ਤਿੰਨੇ ਮੋਰਚਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਇਕੱਠ ਕਰਾਂਗੇ। ਉਹ ਜਿਹੜੀਆਂ ਤਰੀਕਾਂ ਦਾ ਐਲਾਨ ਹੈ, ਉਹ ਅਸੀਂ ਰਾਏ ਕਰਕੇ ਬਾਕੀ ਕਰਨਾ ਹੈ। ਦੂਜਾ ਜਿਹੜਾ ਕੱਲ 26 ਤਰੀਕ ਨੂੰ, ਅੱਜ 22 ਤਰੀਕ ਹੋ ਗਈ ਹੈ, 26 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਜਿਹੜਾ ਅਸੀਂ ਟਰੈਕਟਰ, ਅੱਗੇ ਕਹਿੰਦੇ ਹੁੰਦੇ ਸੀ ਟਰੈਕਟਰ ਮਾਰਚ ਕਰਨਾ ਹੈ, ਐਤਕੀ ਇਹ ਸ਼ਬਦ ਦੇ ਵਿੱਚ ਤਬਦੀਲੀ ਹੈ, ਟਰੈਕਟਰ ਮਾਰਚ ਨਹੀਂ ਕਰਨਾ। ਅਸੀਂ ਐਤਕੀ ਘਰਾਂ ਚੋਂ ਟਰੈਕਟਰ ਕੱਢ ਕੇ ਸੜਕਾਂ ਤੇ ਲੈ ਕੇ ਆਉਣੇ ਨੇ, ਟੋਲ ਪਲਾਜ਼ਿਆਂ ਤੇ ਆਉਣੇ ਨੇ, ਐਮਪੀਆਂ ਦੇ ਘਰਾਂ 'ਚ ਆਉਣਾ ਹੈ, ਜਿਹੜੇ ਸਾਡੇ ਸ਼ੈਲੋ ਗੋਦਾਮ ਬਣੇ ਨੇ ਉਹਨਾਂ 'ਚ ਲੈ ਕੇ ਜਾਣਾ, ਵੱਡੇ ਮੌਲਾਂ 'ਚ ਲੈ ਕੇ ਜਾਣਾ। ਜਾਣੀ ਟਰੈਕਟਰਾਂ ਦਾ ਮੂੰਹ ਐਤਕੀ ਉਹਨਾਂ ਘਰਾਣਿਆਂ ਕੰਨੀ ਕਰਨਾ ਜਿਹੜੀ ਗਾਈਡ ਦੇ ਤਹਿਤ ਐਮਐਸਪੀ ਗਰੰਟੀ ਕਾਨੂੰਨ ਦੇ ਵਿੱਚ ਡਿੱਕਾ ਬਣੇ ਹੋਏ ਨੇ। ਤਾਂ ਨਾਲ ਅਸੀਂ ਜਿਹੜਾ ਅਗਲੇ ਪ੍ਰੋਗਰਾਮ ਨੇ ਉਹ ਐਵੇਂ ਜ਼ਿਕਰ ਤੇ ਵੱਡੀ ਗਿਣਤੀ ਦੇ ਵਿੱਚ ਕਰਾਂਗੇ। ਖਾਸ ਕਰਕੇ ਮੈਂ ਅੱਜ ਜਿਹੜੀਆਂ ਬਹੁਤ ਲੋਕਾਂ ਦੀਆਂ ਆਸਾਂ ਸੀ, ਉਮੀਦਾਂ ਸੀ ਵੀ ਡੱਲੇਵਾਲ ਸਾਹਿਬ ਨੂੰ ਬਾਹਰ ਕਦੋਂ ਲੈ ਕੇ ਆ ਰਹੇ ਹੋ, ਤਾਂ ਉਹ ਅੱਜ ਮੈਨੂੰ ਲੱਗਦਾ ਹੈ ਪਰਮਾਤਮਾ ਦੀ ਮਿਹਰ ਤੇ ਲੋਕਾਂ ਦੀਆਂ ਅਰਦਾਸਾਂ, ਸਾਡੇ ਪਰਿਵਾਰਾਂ ਦੀਆਂ ਅਰਦਾਸਾਂ, ਅੱਜ ਵਧੀਆ ਸਿਹਤ ਉਹਨਾਂ ਦੀ ਜਿਹੜੀ ਅਸੀਂ ਸ਼ਿਫਟ ਕਰਨ ਦੇ ਵਿੱਚ ਕਾਮਯਾਬ ਹੈ। ਥੋੜੀ ਜਿਹੀ ਦਿੱਕਤ ਆਈ ਹੈ, ਉਹ ਅਸੀਂ ਡਾਕਟਰਾਂ ਤੋਂ ਪੁੱਛਾਂਗੇ ਕਿ ਜਿਹੜਾ ਇਹਨਾਂ ਦੇ ਇੱਕ ਟੀਕਾ ਲੱਗ ਰਿਹਾ, ਜਿਹੜੀ ਉਲਟੀ ਆਉਣ ਵਾਲਾ, ਰਾਤ ਦੀ ਜਿਹੜੀ ਗੈਪ ਪਿਆ, ਉਹ ਜਦੋਂ ਅਸੀਂ ਇੱਥੇ ਲੈ ਕੇ ਆ ਰਹੇ ਸੀ, ਉਹ ਦਿੱਕਤ ਆ ਰਹੀ ਸੀ। ਡੱਲੇਵਾਲ ਸਾਹਿਬ ਕਹਿ ਰਿਹਾ ਸੀ ਵੀ ਥੋੜਾ ਜਿਹਾ ਮੈਨੂੰ ਪਾਣੀ ਦਿਓ, ਹੋ ਸਕਦਾ ਮੈਨੂੰ ਉਲਟੀ ਨਾ ਆ ਜਾਏ। ਤਾਂ ਉਹ ਡਾਕਟਰਾਂ ਤੋਂ ਵੀ ਅਸੀਂ ਪੁੱਛਾਂਗੇ ਵੀ ਕੀ ਇਹ ਲਗਾਤਾਰ ਹੀ ਟੀਕਾ ਚੱਲੂਗਾ ਜਾਂ ਇੱਕ ਦਿਨ ਗੈਪ ਪਾ ਕੇ ਇਹਨੂੰ ਦੇਖੀਏ ਵੀ ਉਹ ਠੀਕ ਹੁੰਦੇ ਆ ਕਿ ਨਹੀਂ ਹੁੰਦੇ। ਤਾਂ ਉਹ ਸਾਰੀ ਸਥਿਤੀ ਦੇ ਵਿੱਚ ਮੈਂ ਖਾਸ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਇਸ ਮੋਰਚੇ ਦੇ ਨਾਲ ਤੁਹਾਡੀਆਂ ਆਸਾਂ ਜੁੜੀਆਂ, ਡੱਲੇਵਾਲ ਸਾਹਿਬ ਦੀਆਂ, ਜਿੰਨੇ ਆਪਾਂ 4 ਜਨਵਰੀ ਦਾ ਇਕੱਠ ਕੀਤਾ, 30 ਤਰੀਕ ਦਾ ਆਪਾਂ ਪੰਜਾਬ ਬੰਦ ਕੀਤਾ, ਉਹ ਤੁਹਾਡੀਆਂ ਸਾਰੀਆਂ ਅਰਦਾਸਾਂ ਨੇ ਤੇ ਤੁਹਾਡੇ ਇਕੱਠਾਂ ਨੇ। ਇਸ ਲਈ ਮੈਂ ਕਹਿੰਦਾ ਇੱਕ ਪੜਾਅ ਅਸੀਂ ਮੋਰਚਾ ਅੱਗੇ ਹੋਏ ਆ, ਜਿਹੜਾ 14 ਫਰਵਰੀ ਨੂੰ ਭਾਰਤ ਸਰਕਾਰ ਨਾਲ ਜਿਹੜੀ ਮੀਟਿੰਗ ਇਸ ਮੰਗਾਂ ਤੇ ਰੱਖੀ ਗਈ ਹੈ। ਆਸ ਹੈ ਕਿ ਭਾਰਤ ਸਰਕਾਰ ਜਿਹੜੀ ਐਮਐਸਪੀ ਗਾਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਕਰਜ਼ੇ ਤੋਂ ਜਿਹੜੇ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ, ਇਹ ਸਾਡੀਆਂ 12 ਮੰਗਾਂ ਤੇ ਗੌਰ ਕਰਕੇ ਅਮਲ ਦੇ ਵਿੱਚ ਲੈ ਕੇ ਆਊਗੀ। ਇੰਨਾ ਮੈਂ ਕਹਿੰਦਾ ਸਾਡੇ ਨਾਲ ਜਿਹੜੇ
ਕਾਕਾ ਜੀ, ਜਿਹੜੀ ਇੱਕ